ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਕਮਰ ਕੱਸੇ ਨਾਲ ਬੰਨਿਆ ਕਾਲ ਸਿੰਘਾਂ ਨੇ ਖੋਲ ਦਿੱਤਾ ਤਾਂ ਕੀ ਹੋਇਆ? ਗੁਰੂ ਗੋਬਿੰਦ ਸਿੰਘ ਜੀ ਰਾਜਸਥਾਨ ਸੁਹਾਵਾ ਵਿਖੇ ਆਏ ਤਾਂ ਉਹਨਾਂ ਨੇ ਇੱਥੇ ਇੱਕ ਜੰਡ ਥੱਲੇ ਆਸਣ ਲਾਇਆ। ਗੁਰੂ ਸਾਹਿਬ ਜੀ ਨੇ ਉਸ ਸਮੇਂ ਕਮਰ ਕੱਸੇ ਨਾਲ ਮਾਲਵੇ ਦਾ ਕਾਲ ਬੰਨਿਆ ਹੋਇਆ ਸੀ। ਜਦੋਂ ਗੁਰੂ ਜੀ ਆਰਾਮ ਕਰ ਰਹੇ ਸਨ ਤਾਂ ਸਿੰਘਾਂ ਨੇ ਕਮਰ ਕੱਸਾ ਖੋਲ ਦਿੱਤਾ ਤਾਂ ਕਾਲ ਸਪੌਲੀਏ ਦਾ ਰੂਪ ਧਾਰਨ ਕਰਕੇ ਜੰਡ ਦੇ ਦਰਖਤ ਉੱਪਰ ਚੜ ਗਿਆ। ਗੁਰੂ ਸਾਹਿਬ ਕਹਿੰਦੇ, ਅਸੀਂ ਇਹ ਕਾਲ ਅੱਗੇ ਜਾ ਕੇ ਛੱਡਣਾ ਸੀ, ਤੁਸੀਂ ਇੱਥੇ ਹੀ ਛੱਡ ਦਿੱਤਾ ਹੈ। ਸਿੰਘਾਂ ਪੁੱਛਿਆ, ਸਤਿਗੁਰ ਜੀ, ਇਹ ਕਿਵੇਂ ਖਤਮ ਹੋਵੇਗਾ? ਜੰਡ ਦੇ ਰੁੱਖ ਉੱਪਰ ਇੱਕ ਪਿੱਪਲ ਦਾ ਰੁੱਖ ਸੀ। ਆਪ ਜੀ ਨੇ ਬਚਨ ਕੀਤੇ, ਜਦ ਇਹ ਪਿੱਪਲ ਜੰਡ ਨੂੰ ਨਿਗਲ ਜਾਵੇਗਾ, ਉਸ ਸਮੇਂ ਕਾਲ ਖਤਮ ਹੋ ਜਾਵੇਗਾ ਅਤੇ ਵਰ ਦਿੱਤਾ, ਜਦੋਂ ਜੰਡ ਪਿੱਪਲ ਨੂੰ ਨਿਗਲ ਜਾਵੇਗਾ, ਉਸ ਸਮੇਂ ਖਾਲਸੇ ਦਾ ਤੇਜ ਵਧੇਗਾ, ਤੇਗ ਚੱਲੇਗੀ, ਚਾਰੇ ਕੁੰਡਾਂ ਵਿੱਚ ਖਾਲਸਾ ਹੋਵੇਗਾ। ਇਹ ਇਤਿਹਾਸ ਗੁਰਦੁਆਰਾ ਸ਼੍ਰੀ ਸਹਾਵਾ ਸਾਹਿਬ ਰਾਜਸਥਾਨ ਦੇ ਇਤਿਹਾਸਿਕ ਬੋਰਡ ਤੋਂ ਪੜ੍ਹਨ ਨੂੰ ਮਿਲਦਾ ਹੈ ਅਤੇ ਅੱਜ ਪਿੱਪਲ ਦਾ ਦਰਖਤ ਜੰਡ ਦੇ ਦਰਖਤ ਨੂੰ ਖਾ ਚੁੱਕਾ।